ਵੀ ਪ੍ਰੋਬਲਮ ਆਉਂਦੀ ਆ, ਕਬੂਤਰ ਕੁੰਦੇ ਸਿੱਟ ਕੇ ਬਹਿ ਜਾਂਦੇ ਆ, ਤਾਂ ਉਹਨੂੰ ਕੀ ਦਈਏ ਕੀ ਨਹੀਂ, ਕਬੂਤਰ ਉੱਡ ਕੇ ਆ ਕੇ ਜਦੋਂ ਜ਼ੋਰ ਲਾ ਲੈਂਦੇ। ਕਬੂਤਰਾਂ ਨੂੰ ਬਦਾਮ ਕਿੰਨੇ ਵਜੇ ਪਾਉਣੇ ਚਾਹੀਦੇ ਆ, ਕਿੰਨੇ ਵਜੇ ਨਹੀਂ, ਉਹ ਸਾਰੀ ਵੀਡੀਓ ਦੇਖਿਓ, ਪਤਾ ਲੱਗ ਜੂ। ਕਬੂਤਰ ਨੂੰ ਉਡਾਉਣ ਲੱਗਿਆਂ ਕੀ ਦੇਣਾ ਚਾਹੀਦਾ ਕੀ ਨਹੀਂ, ਤੇ ਆ ਕੁਛ ਦਵਾਈਆਂ ਆਪਾਂ ਦੱਸਾਂਗੇ, ਇੱਕ ਇੱਕ ਅੱਧੀ ਦਵਾਈ ਦੱਸਾਂਗੇ, ਉਹ ਵੀ ਕਦੀ ਕਦੀ ਪਾਉਣੀ। ਕਿਸ ਮੌਸਮ 'ਚ ਪੈਂਦੀ ਆ, ਕਦੋਂ ਪੈਂਦੀ ਆ, ਕਦੋਂ ਹਟ ਜਾਂਦੀ ਆ, ਉਹ ਵੀ ਸਾਰੀ ਜਾਣਕਾਰੀ ਆਪਾਂ ਦਵਾਂਗੇ। ਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ ਭਰਾ, ਠੀਕ ਹੋ? ਲੋ ਵੀ ਜਾਨਵਰ ਪੰਛੀ ਠੀਕ ਨੇ? ਲੋ ਵੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਲੋ ਬਦਾਮ ਪਾਤੇ ਕਬੂਤਰਾਂ ਨੂੰ, ਤੇ ਜਿਹੜੇ ਆਪਾਂ ਛ- ਛੱਡਿਆ ਅੱਜ ਉਡਾਏ ਨਹੀਂ। ਅੱਜ ਥੋੜ੍ਹਾ ਜਿਹਾ ਸ਼ਹਿਰ ਗੱਡੀ ਦਾ ਕੰਮ ਸੀਗਾ, ਉਹ ਕਰਾ ਕਰੂ ਕੇ ਆਏ ਆ, ਤੇ ਹੁਣ ਵਿਹਲੇ ਹੀ ਆ, ਹੁਣ ਨਹੀਂ ਕਿਤੇ ਵੀ ਜਾਣਾ। ਤੇ ਵੀਡੀਓ ਵੀ ਲਗਾਤਾਰ ਪਾਵਾਂਗੇ ਆਪਾਂ, ਤੇ ਤੁਸੀਂ ਦੇਖ ਕੇ ਵੀਡੀਓ ਨੂੰ ਪਿਆਰ ਦੇਈ ਜਾਇਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਵੀਡੀਓ ਕਿਸ ਨਾ ਕਿਸ ਨੁਕਤਿਆਂ ਤੇ ਪਾਇਆ ਕਰੀਏ। ਕੋਈ ਵੀ ਨੁਕਤਾ ਤੁਸੀਂ ਸ਼ੇਅਰ ਕਰ ਸਕਦੇ, ਆਪਾਂ ਉਹੀ ਨੁਕਤੇ ਦਾ ਪਾ ਦਿਆ ਕਰਾਂਗੇ। ਤੇ ਵੀਡੀਓ ਮਿੱਟੀ ਮੁੱਟੀ ਆਪਾਂ ਕੱਲ੍ਹ ਨੂੰ ਫੇਰਾਂਗੇ ਹੁਣ, ਤੇ ਵੀਡੀਓ ਅੱਜ ਬਣਾਈ ਨਹੀਂ ਗਈ। ਅੱਜ ਦਾਣੇ ਦੂਣੇ ਪਾਉਂਦੇ ਆ ਤੇ ਹੋਰ ਕੋਈ ਗੱਲਾਂ ਬਾਤਾਂ ਕਰਦੇ ਆ ਕਬੂਤਰਾਂ ਬਾਰੇ, ਵੀ ਕਬੂਤਰ ਬਾਜੀ ਛੱਡਣ ਤੋਂ ਪਹਿਲਾਂ ਆਪਾਂ ਕਿੰਨਾ ਚਿਰ ਪਹਿਲਾਂ ਗਿਰੀਆਂ ਪਾਉਣੀਆਂ ਚਾਹੀਦੀਆਂ ਤੇ ਕਿੰਨਾ ਚਿਰ ਨਹੀਂ ਪਾਉਣੀਆਂ ਚਾਹੀਦੀਆਂ, ਹੈ ਨਾ, ਕਦੋਂ ਪਾਉਣੀਆਂ ਚਾਹੀਦੀਆਂ, ਕਦੋਂ ਨਹੀਂ ਪਾਉਣੀਆਂ ਚਾਹੀਦੀਆਂ, ਤੇ ਗੁੜ ਕਦੋਂ ਦੇਣਾ ਚਾਹੀਦਾ, ਪਾਣੀ ਧਾਣੀ ਉੱਡ ਕੇ ਆਏ ਕਬੂਤਰ ਨੂੰ ਕਦੋਂ ਦੇਣਾ ਚਾਹੀਦਾ, ਕਦੋਂ ਨਹੀਂ, ਉਹ ਸਾਰੀਆਂ ਗੱਲਾਂ ਦੱਸਾਂਗੇ। ਤੇ ਜੁੜੇ ਰਹੋ ਪੂਰੀ ਵੀਡੀਓ 'ਚ। ਆਇਓ ਫਿਰ ਕਰਦੇ ਹਾਂ ਬਾਬੇ ਵੀਡੀਓ ਸ਼ੁਰੂ, ਤੇ ਦਾਣੇ ਦੂਣੇ ਪਾਈਏ ਆ, ਰੋਟੀ ਰੂਟੀ ਜੋ ਵੀ ਇਹ 'ਚ ਆਪਾਂ ਹਲਕੀ ਫੁਲਕੀ ਹਜੇ ਛੋਲਿਆਂ ਦੀ ਦਾਲ ਵਰਤਦੇ ਹੀ ਆ, ਤੇ ਹੌਲੀ ਹੌਲੀ ਬੰਦ ਕਰ ਦਾਂਗੇ, ਹੈ ਨਾ। ਪਰ ਛੋਲਿਆਂ ਦੀ ਦਾਲ ਆਪਾਂ ਰੈਗੂਲਰ ਪਾਉਂਦੇ ਹੀ ਆ, ਮੈਂ ਬੰਦ ਬਹੁਤ ਘੱਟ ਕਰਦਾ ਹੁੰਦਾ। ਉੱਡਣ ਵਾਲੇ ਕਬੂਤਰਾਂ ਨੂੰ ਵੀ ਮੈਂ ਪਾਉਂਦਾ ਆ, ਤੇ ਤੁਸੀਂ ਵੀ ਇੱਕ ਵਾਰੀ ਪਾ ਕੇ, ਜਿੱਦਾਂ ਪਾਉਣੀ ਗਿਣਤੀ ਦੀ, ਇਹ ਨਹੀਂ ਕਿ ਇੱਦਾਂ ਹੀ ਠੋਕ ਦੇਣੀ ਆ, ਤਾਂ ਆਪਣੇ ਜੋੜਿਆਂ ਵਾਲੇ ਬੱਚੇ ਜਿਹੜੇ ਪਾਲਦੇ ਨਾ ਉਹਨਾਂ ਦਾ ਦਾਣਾ ਆ। ਤੇ ਜਿਹੜੇ ਇਹਨਾਂ ਨੂੰ ਉੱਡਣ ਵਾਲਿਆਂ ਨੂੰ ਆਪਾਂ ਇਕੱਲੀ ਆਹ ਇਹ ਛੋਲਿਆਂ ਦੀ ਦਾਲ ਤੇ ਕਣਕ ਤੇ ਮੂੰਗੀ ਹਲਕੀ ਫੁਲਕੀ ਪਾਉਂਦੇ ਆ ਤੇ ਬਦਾਮ ਸਿਰਫ ਇੱਕ। ਜਿੱਦਾਂ ਆਪਾਂ ਕਬੂਤਰ ਹੁਣ ਉੱਡਦੇ ਆ ਨਾ, ਸਿਰਫ ਪੰਜ ਪੰਜ ਦਾਣੇ ਹੀ ਆਉਣ ਦਾਲ ਦੇ, ਚਾਰ ਜਾਂ ਪੰਜ ਦਾਣੇ, ਜ਼ਿਆਦਾ ਨਹੀਂ ਕਿ ਆਵਾਗੁਣ ਪਾਈ ਜਾਣੀ, ਸਿਰਫ ਚਾਰ ਜਾਂ ਪੰਜ ਦਾਣੇ, ਚਾਰ ਪੰਜ ਦਾਣੇ ਮੂੰਗੀ ਦੇ, ਚਾਰ ਪੰਜ ਦਾਣੇ ਉਹ, ਤੇ ਚਾਰ ਪੰਜ ਦਾਣੇ ਸਰ੍ਹੋਂ ਦੇ। ਜਦੋਂ ਫੁੱਲ ਗਰਮੀ ਪੈ ਗਈ ਫਿਰ ਆਪਾਂ ਥੋੜ੍ਹੀ ਜਿਹੀ ਖੁਰਾਕ ਘਟਾਵਾਂਗੇ, ਪਰ ਇਹ ਬੰਦ ਨਹੀਂ ਕਰਨੀ ਆਪਾਂ। ਤੇ ਆਜੋ ਬਾਬੇ ਦਾਣਾ ਪਾਈਏ ਦੂਜਾ ਕਬੂਤਰਾਂ ਨੂੰ। ਬਾਕੀ ਖੁੱਡੇ ਖੱਡੇ ਹਜੇ ਸਾਫ਼ ਕਰਨ ਵਾਲੀ ਆ, ਤੇ ਉਹ ਵੀ ਕਰਾਂਗੇ ਕੱਲ੍ਹ ਨੂੰ, ਦੇਖਦੇ ਆ ਕੱਲ੍ਹ ਨੂੰ। ਹੁਣ ਆਪਾਂ ਸਾਰੀ ਜਰਾ ਆਹ ਆ ਬੱਚੇ ਥੋੜ੍ਹੇ ਜਿਹੇ ਰੈਡੀ ਹੋ ਜਾਣ ਤੇ ਆਹ ਖੁੱਡਾ ਫਿਰ ਆਪਾਂ ਖਾਲੀ ਕਰਕੇ, ਤੇ ਜਿਹੜੇ ਆਹ ਖਾਨੇ ਆ ਇਹ ਆਪਾਂ ਸਾਫ਼ ਕਰਕੇ ਇਹਨਾਂ ਨੂੰ ਰੰਗ ਰੂੰਗ ਕਰਕੇ ਇੱਥੇ ਬਾਹਰ ਇਹਨਾਂ ਦੀ ਡੋਲੀ ਟਾਈਪ ਬਣਾ ਲੈਣਾ, ਇਹਦੇ ਮੂਹਰੇ ਲਾ ਦੇਣੀ ਜਾਲੀ ਦੇ ਦਰਵਾਜ਼ੇ। ਇਹ 'ਚ ਕਬੂਤਰ ਸਾਂਭਣ ਨੂੰ ਆਪਣੇ ਅੱਠ ਇਹ ਹੈਗੀਆਂ ਆਪਣੇ ਚਾਰ ਚਾਰ ਅੱਠ ਤੇ ਤਿੰਨ ਗਿਆਰਾਂ, ਗਿਆਰਾਂ ਕਬੂਤਰ ਇਹ 'ਚ ਸਾਂਭ ਹੋ ਜਾ ਕਰਨੇ, ਬਹੁਤ ਸੋਹਣੇ ਇਕੱਲੇ ਇਕੱਲੇ ਨੂੰ ਜਿੱਦਾਂ ਆਪਾਂ ਗਿਰੀਆਂ ਪਾਉਂਦੇ ਆ। ਪਿੱਛੋਂ ਵੀ ਜਾਲੀ ਲਾ ਦੇਣੀ, ਪਿਛਲੀ ਸਾਈਡ ਵੀ, ਮੂਹਰੇ ਵੀ।
ਆਹ ਆਪਣੇ ਬੱਚੇ ਜਿਹੜੇ ਪਲਦੇ ਪਏ ਆ, ਦੋ ਕੁ ਬੱਚੇ ਆ ਆ ਪਿੱਛੇ ਤੇ ਇੱਕ ਦੋ ਬੱਚੇ ਉਹ ਥੱਲੇ ਆ, ਉਹ ਥੋੜੇ ਛੋਟੇ ਰਹਿ ਗਏ ਆ। ਆਹ ਬੱਚੇ ਵੱਡੇ ਹੋ ਗਏ ਆ, ਆਹ ਵੀ ਬੱਚੇ ਵੱਡੇ ਹੋ ਗਏ ਆ, ਆਹ ਵੀ ਬੱਚਾ ਚੱਕਣ ਵਾਲਾ ਹੀ ਆਪਣਾ ਤੇ ਆਹ ਵੀ ਬੱਚਾ ਚੱਕਣ ਵਾਲਾ ਹੀ ਆ। ਦੋ ਬੱਚੇ ਉਹ ਥੱਲੇ ਪਏ ਆ। ਤੇ ਖੁੱਡੇ ਸਫਾਈ ਦਾ ਕੋਈ ਨਾ ਕਮੈਂਟ ਕਰਿਓ, ਕਿਉਂਕਿ ਸਫਾਈ ਆਪਾਂ ਕੱਲ੍ਹ ਨੂੰ ਕਰ ਦਵਾਂਗੇ, ਟੈਨਸ਼ਨ ਨਾ ਲਓ, ਚੱਕ ਦਿਆਂਗੇ ਫੱਟੇ ਆਪਾਂ। ਤੇ ਲੋ ਬਾਬੇ, ਦਾਣੇ ਦੂਣੇ ਪਾ ਕੇ ਕਰਦੇ ਆ ਕੰਮ ਸਮਾਪਤੀ ਤੇ ਬਾਅਦ ਚੋਂ ਕਰਦੇ ਆ ਤੁਹਾਡੇ ਨਾਲ ਗੱਲਾਂ। ਪਹਿਲਾਂ ਦਾਣੇ ਪਾ ਲਈਏ ਹਨਾ ਕਬੂਤਰਾਂ ਨੂੰ ਸਾਰਿਆਂ ਨੂੰ, ਭੁੱਖੇ ਆ ਕਬੂਤਰ। ਟਾਈਮ ਹੋ ਗਿਆ ਦੋ ਵਜੇ ਦਾ, ਸ਼ਹਿਰੋਂ ਹੀ ਮੈਂ ਲੇਟ ਆਇਆ ਹੁਣ, ਤਾਂ ਕਰਕੇ ਕਬੂਤਰ ਕੱਢੇ ਨਹੀਂ ਫਿਰ ਆਪਾਂ। ਆਹ ਸਾਰੇ ਕਬੂਤਰ ਆਪਣੇ ਦਸ ਪਰ ਸਾਫ਼ ਹੋ ਗਏ ਆ ਤਕਰੀਬਨ, ਮਾੜੇ ਮੋਟੇ ਰਹਿੰਦੇ ਆ, ਇਹ ਵੀ ਹੋ ਜਾਣਗੇ। ਲੋ ਜੀ ਬਾਬੇ, ਦਾਣੇ ਦੂਣੇ ਪਾ ਤੇ ਸਾਰਿਆਂ ਨੂੰ, ਪਾਣੀ ਦਾਣਾ ਸਾਰਾ ਚੇਂਜ ਕਰ ਕੁਰ ਕੇ ਏ ਟੂ ਜ਼ੈਡ ਗਿਰੀਆਂ ਗੁਰੀਆਂ ਪਾਤੀਆਂ। ਤੇ ਆਹ ਆਪਣੇ ਜੁਗਾੜ ਅੰਦਰ ਹੀ ਬਣੇ ਆ, ਇਹ ਨਹੀਂ ਬਾਹਰ ਕੱਟੇ ਹੀ ਹੁੰਦੇ ਇਹ। ਬਾਕੀਆਂ ਦਾ ਸ਼ੌਕ ਵੀ ਕਰਾਈਏ ਤੁਹਾਨੂੰ। ਆਹ ਲਓ ਵੀ, ਮਾਦੀਆਂ ਨੂੰ ਵੀ ਦਾਣੇ ਦੂਣੇ ਪਾਤੇ ਆ, ਚਿੜੀਆਂ ਨੂੰ ਵੀ ਰੋਟੀ ਰੂਟੀ ਦਾਣੇ ਦੂਣੇ ਜੋ ਪਾਉਣੇ ਸੀ ਪਾਤੇ। ਤੇ ਇੱਧਰ ਜੋੜੇ ਵਾਲੇ ਵੀ ਬੱਚੇ ਪਾਲਦੇ ਆ, ਇਹਨਾਂ ਨੂੰ ਵੀ ਪਾਤੇ ਆ। ਇਹਦੇ ਅੰਦਰ ਤਾਂ ਇਹ ਸਾਫ਼ ਹੀ ਆ, ਇਹਦੀ ਮਿੱਟੀ ਮੁੱਟੀ ਪਾਈ ਹੋਈ ਆਪਾਂ। ਇੱਧਰ ਥੋੜ੍ਹੇ ਸੀਗੇ। ਆ ਵੀ ਬੱਚਾ ਆਪਣਾ ਰੈਡੀ ਆ, ਚੱਕਣ ਵਾਲਾ ਹੀ ਆ। ਉਹ ਦੋ ਬੱਚੇ ਆਪਣੇ ਥੋੜ੍ਹੇ ਜਿਹੇ ਘੱਟ ਹਨਾ ਪਲੇ, ਸਹੀ ਨਹੀਂ, ਆਹ ਬੱਚੇ ਸਹੀ ਪਲੇ ਆ। ਕਰੋ ਚੈੱਕ ਯਾਰ, ਸ਼ਾਹ ਕਾਲਾ ਬੱਚਾ ਐਤਕੀ ਕੱਢਿਆ ਆਪਣੇ ਬੜੇ ਟਾਈਮਾਂ ਬਾਅਦ। ਤੇ ਬਾਕੀ ਉਹ ਆਂਡੇ ਦਿੱਤੇ ਆ ਮਾਦੀ ਨੇ, ਉਹ ਵੀ ਚੱਕ ਲੈਣੇ ਆਪਾਂ, ਆਂਡੇ ਉਂਡੇ ਨਹੀਂ ਛੱਡਣੇ। ਤੇ ਆਹ ਥੱਲੇ ਮਿੱਟੀ ਮੁੱਟੀ ਪਾਈ ਆ ਇਹਨਾਂ ਦੇ ਮੋਟੀ ਮੋਟੀ ਰੱਖ ਕੇ। ਦਾਣੇ ਥੋੜ੍ਹੇ ਜਿਹੇ ਇਹਨਾਂ ਨੂੰ ਪੈ ਗਏ ਜ਼ਿਆਦਾ, ਉਹ ਛੱਡੇ ਹੀ ਹੋਏ ਆ, ਕੋਈ ਨਹੀਂ ਚੱਕ ਲੈਂਦੇ ਆ। ਤੇ ਵੱਡੇ ਕਬੂਤਰ ਆਪਣੇ ਉਹ ਪਿੱਛੇ ਆ ਤੇ ਉਹ ਅੜਾਵੀਆਂ ਮਾਦੀਆਂ ਉੱਪਰ ਆ ਅੱਧੀਆਂ, ਉਹ ਵੀ ਨਹੀਂ ਆਪਾਂ ਲਾਈਆਂ ਹੋਈਆਂ, ਛੇਕ ਹੀ ਲਿਆਂਦੀਆਂ ਥੱਲੇ ਡਾਉਣ ਨੂੰ, ਮਾਦੀਆਂ ਹੀ ਡਾਉਣ ਡਏ ਆ। ਤੇ ਜਿਹੜੀ ਪ੍ਰੋਬਲਮ ਹੁੰਦੀ ਆ ਕਬੂਤਰਾਂ ਨੂੰ ਦਾਣੇ ਦੀ, ਕਈਆਂ ਬੰਦਿਆਂ ਨੂੰ ਨਹੀਂ ਪਤਾ ਕਿ ਆਪਾਂ ਦਾਣਾ ਕਿੱਦਾਂ ਤੇ ਕਿਹੜੇ ਟਾਈਮ ਪਾਉਣਾ ਹਨਾ। ਆ ਜਦੋਂ ਆਪਣੇ ਕਬੂਤਰੀਆਂ ਉੱਡ ਕੇ ਆ ਗਈਆਂ ਬਾਬਿਓ ਹਨਾ, ਆ ਉਡਾਈਆਂ ਉੱਡ ਕੇ ਇਹਨਾਂ ਨੂੰ ਘੱਟੋ ਘੱਟ ਆ ਜਿੱਦਾਂ ਦੀ ਜਿੰਨੀ ਕੁ ਹੁਣ ਗਰਮੀ ਆ ਨਾ, ਆ ਮਾਰਚ ਮਹੀਨੇ 'ਚ ਜਾਂ ਅਪ੍ਰੈਲ 'ਚ ਹੋਊਗੀ, ਇੱਥੇ ਤਾਂ ਪਾਣੀ ਤੁਸੀਂ ਦੇ ਦਿਓ ਘੱਟੋ ਘੱਟ ਵੀਹ ਕੁ ਮਿੰਟ ਬਾਅਦ ਉੱਡ ਕੇ ਇਹਨੂੰ ਵੀਹ ਤੋਂ ਪੱਚੀ ਮਿੰਟ ਬਾਅਦ ਪਾਣੀ ਦੇ ਦਿਓ। ਅਤੇ ਜਦੋਂ ਉੱਡ ਕੇ ਆਏ ਆ, ਮੂੰਹ ਮਾ ਸਾਫ਼ ਕਰਕੇ ਦਸ ਕੁ ਮਿੰਟ, ਦੋ ਕੁ ਮਿੰਟ ਤਾਂ ਭਾਵੇਂ ਛਤਰੀ 'ਤੇ ਬੈਠੇ ਰਹਿਣ ਦਿਆ ਕਰੋ, ਵੀ ਆਪਣਾ ਜਿੱਦਾਂ ਟੈਂਪਰੇਚਰ ਜਿਹਾ ਕਰ ਲੈਣ ਹੈ ਨਾ ਸਹੀ ਬਹਿ ਕੇ ਧੁੱਪੇ ਹੀ। ਫਿਰ ਉਸ ਤੋਂ ਬਾਅਦ ਤੁਸੀਂ ਪੰਜ ਕੁ ਮਿੰਟ ਬਾਅਦ ਲਾਹ ਲਿਆਉਣੇ ਆ ਥੱਲੇ, ਲਾਹ ਕੇ ਅਤੇ ਪੰਜ ਮਿੰਟ ਖੁੱਡੇ 'ਚ ਛੱਡੋ, ਪਾਣੀ ਪੂਣੀ ਚੱਕ ਲਓ। ਚੱਕ ਕੇ ਅਤੇ ਇਹਨਾਂ ਦਾ ਮੂੰਹ ਮਾ ਚੰਗੀ ਤਰ੍ਹਾਂ ਪੰਜ ਕੁ ਮਿੰਟ ਜਿੱਦਾਂ ਛ ਲੈ ਜਾਂਦੇ ਆਪਾਂ, ਉੱਤੋਂ ਪੰਜ ਮਿੰਟ ਛਤਰੀ 'ਤੇ ਛੱਡ ਕੇ ਫਿਰ ਇਹਨਾਂ ਨੂੰ ਖੁੱਡੇ 'ਚ ਛੱਡੋ, ਪਾਣੀ ਚੱਕ ਕੇ ਅਤੇ ਘੱਟੋ ਘੱਟ ਦਸ ਮਿੰਟ ਜਾਂ ਪੰਜ ਮਿੰਟ ਇਹਨਾਂ ਨੂੰ ਛੇੜਨਾ ਨਹੀਂ। ਪੰਜ ਕੁ ਮਿੰਟ, ਪੰਜਾਂ ਮਿੰਟਾਂ ਬਾਅਦ ਇਹਨਾਂ ਦਾ ਮੂੰਹ ਸਾਫ਼ ਕਰਕੇ ਜੇ ਗਰਮੀ ਜ਼ਿਆਦਾ ਹੋ ਗਈ ਫਿਰ ਆਪਾਂ ਜਿਹੜਾ ਰੈਪਿਡ ਜਾਂ ਕੋਈ ਵੀ ਗਲੂਕੋਸ਼ ਵਰਤਦੇ ਆ ਉਹ ਦੇ ਦਿਓ, ਹੈ ਨਾ। ਜੇ ਨਹੀਂ ਹਜੇ ਗਰਮੀ ਇੰਨੀ ਤਾਂ ਫਿਰ ਤਾਂ ਇਹਨਾਂ ਨੂੰ ਸਿਰਫ ਤੁਸੀਂ ਗੁੜ ਦੇ ਦਿਓ। ਗੁੜ ਜੇ ਤੁਸੀਂ ਬਣਿਆ ਬਣਾ ਲੈਂਦੇ ਆ ਉਹ ਵੀ ਠੀਕ ਆ, ਉਹਦੀ ਵੀਡੀਓ ਵੀ ਆਪਾਂ ਬਣਾਵਾਂਗੇ ਗੁੜ ਬਣਾਉਣ ਦੀ ਪੂਰੀ, ਹੈ ਨਾ। ਹੁਣ ਲਿਆਵਾਂਗੇ ਸਮਾਨ ਅਤੇ ਜਿੱਦਾਂ ਜਿੱਦਾਂ ਆਪਾਂ ਬਣਾਵਾਂਗੇ ਉੱਦਾਂ ਹੀ ਗੁੜ ਇਹਨਾਂ ਨੂੰ ਪਾਵਾਂ, ਉਹੀ ਤੁਹਾਨੂੰ ਦੱਸਾਂਗੇ ਜੋ ਆਪਾਂ ਗੁੜ ਵਰਤਦੇ ਹਾਂ, ਸਾਰਾ ਹੀ ਗੁੜ। ਅਤੇ ਵੀਡੀਓ ਨਾਲ ਨਾਲ ਚੈਨਲ ਦੇ ਆਪਣੇ ਜੁੜੇ ਰਹੋ। ਜੋ ਜੋ ਹੁਣ ਕਰਾਂਗੇ ਆਪਾਂ ਸਾਰਾ ਡੇਲੀ ਵੀਡੀਓ ਪਾਇਆ ਕਰਾਂਗੇ। ਅਤੇ ਕੋਈ ਇੱਦਾਂ ਦਾ ਵੀ ਹੈ ਨਹੀਂ ਵੀ ਇੱਦਾਂ ਆਪਾਂ ਨਾਗਾ ਜੇ ਪੈ ਜਾ ਕਰੂਗਾ ਤੁਹਾਨੂੰ ਦੱਸ ਦਿਆ ਕਰਾਂਗੇ ਛੋਟ ਪਾ ਕੇ ਅੱਜ ਨਾਗਾ ਆ। ਬਾਕੀ ਸਾਰੇ ਹੀ ਕੰਮ ਦੀਆਂ ਵੀਡੀਓ ਹੋਣਗੀਆਂ, ਕਿੱਦਾਂ ਕਬੂਤਰ ਸਾਂਭਦੇ ਆ, ਕੀ ਦਿੰਦੇ ਆ, ਕੀ ਨਹੀਂ ਦਿੰਦੇ, ਹਰ ਇੱਕ ਤਰ੍ਹਾਂ ਦੀ ਵੀਡੀਓ ਆਪਾਂ ਪਾਇਆ ਕਰਾਂਗੇ। ਅਤੇ ਕਈ ਵੀਰ ਕਹਿੰਦੇ ਆ ਕਬੂਤਰ ਆ ਕੇ ਇਕੱਠੇ ਹੁੰਦੇ ਆ, ਜ਼ੋਰ ਲਾਏ ਹੁੰਦੇ ਆ, ਦੂਜੇ ਦਿਨ ਉੱਡਦੇ ਨਹੀਂ। ਵੀਰੇ ਆਹ ਇੱਕ ਮੈਂ ਪਹਿਲਾਂ ਵੀ ਦੱਸਿਆ ਸੀਗਾ ਅਤੇ ਸਾਰਿਆਂ ਨੂੰ ਪਤਾ ਹੀ ਆ, ਟੈਰਾਮਾਈਸਿਨ ਦਾ ਜਿਹੜਾ ਟੈਟਰਾਸਾਈਕਲਿਨ ਇੱਦਾਂ ਕੁਛ ਕਰਕੇ ਇਹ ਆਹ ਪਾਊਡਰ ਆਉਂਦਾ ਹੈ ਨਾ। ਇਹ ਤੁਸੀਂ ਆਹ ਕੁੰਡਾ ਦੇਖ ਲਓ, ਏਡਾ ਕੁ ਕੁੰਡਾ ਆ, ਇਹਦੇ ਵਿੱਚ ਇੱਕ ਮੋਟੀ ਜਿਹੀ ਚੁਟਕੀ ਭਰ ਕੇ ਪਾ ਕੇ ਅਤੇ ਇਹਨਾਂ ਨੂੰ ਬਾਅਦ 'ਚ ਚੁਸਕੀਆਂ ਲਵਾਓ। ਥੋੜ੍ਹਾ ਥੋੜ੍ਹਾ ਪੀਣ, ਜਦੋਂ ਤੁਸੀਂ ਇਕੱਲੇ ਇਕੱਲੇ ਕਰ ਲਓਗੇ ਫਿਰ ਤਾਂ ਚੁਸਕੀਆਂ ਲਵਾ ਸਕਦੇ, ਇੱਦਾਂ ਤਾਂ ਚਲੋ ਹੁਣ ਪੀਣਗੇ ਇਕੱਠੇ ਆ, ਹੈ ਨਾ। ਇਹਨਾਂ ਨੇ ਜਿੰਨਾ ਪਾਣੀ ਪੀਂਦੇ ਪੀਣ ਦਿਓ, ਜਦੋਂ ਪਾਣੀ ਖਿੱਚ ਗਏ ਸਾਰਾ ਹੀ, ਡੇਲੀ ਨਹੀਂ ਇਹ ਦੇਣੀ, ਸਿਰਫ ਤਿੰਨ ਕੁ ਦੋ ਕੁ ਦਿਨ ਜਿੱਦਾਂ ਵੀ ਜ਼ੋਰ ਲਾ ਕੇ ਬਹਿੰਦੇ ਆ ਉਦੋਂ ਹੀ ਦੇਣਾ ਇਹ ਟੈਰਾਮਾਈਸਿਨ ਦਾ ਪਾਊਡਰ, ਉੱਦਾਂ ਨਹੀਂ ਦੇਣਾ ਆਪਾਂ ਕਿ ਰੈਗੂਲਰ ਦੇਈ ਜਾਣਾ ਦੇਈ ਜਾਣਾ। ਜਦੋਂ ਕਬੂਤਰ ਢਿੱਲਾ ਮੱਠਾ ਲੱਗਦਾ ਉੱਦਣ ਪਾ ਦਿਓ, ਜਿੱਦਾਂ ਲੱਗਦਾ ਵੀ ਅੱਜ ਯਾਰ ਵੱਧ ਜ਼ੋਰ ਲਾ ਆਈ ਆ, ਹੈ ਨਾ, ਉੱਦਣ ਇਹ ਪਾਓ। ਇਹ ਥਕਾਨ ਇੱਕ ਤਾਂ ਦੂਰ ਕਰ ਦਿੰਦਾ ਕਬੂਤਰਾਂ ਦੇ ਅੰਦਰ, ਐਨ ਵਧੀਆ, ਨਾ ਗਰਮ ਸਰਦ ਜੇ ਰੱਖਦਾ, ਨਾ ਗਰਮੀ ਪੈਣ ਦਿੰਦਾ ਅਤੇ ਨਾ ਠੰਡੇ ਹੋਣ ਦਿੰਦਾ ਕਬੂਤਰਾਂ ਨੂੰ, ਕਿਉਂਕਿ ਕਬੂਤਰ ਉੱਡਦਾ ਹੁੰਦਾ ਤਰ ਗਰਮ, ਨਾ ਠੰਡਾ ਉੱਡਦਾ ਅਤੇ ਨਾ ਗਰਮ ਉੱਡਦਾ, ਹੈ ਨਾ। ਅਤੇ ਇਹੀ ਬਸ ਕੁਛ ਗੱਲਾਂ ਆ, ਇਹਨਾਂ ਦਾ ਧਿਆਨ ਰੱਖਿਆ ਕਰੋ। ਇਹ ਨਹੀਂ ਕਈ ਬਾਈ ਆਉਂਦੇ ਆ ਵੀ ਸਵੇਰੇ ਦਾਣਾ ਪਾ ਤਾ, ਜਦੋਂ ਜੀਅ ਕੀਤਾ ਪਹਿਲਾਂ ਸਵੇਰੇ ਬ ਦਾਣਾ ਪਾ ਤਾ, ਸ਼ਾਮ ਨੂੰ ਬਦਾਮ ਪਾ ਤੇ ਦੁੱਧ ਦੇ ਤਾ, ਉਹ ਵੀ ਗਲਤ ਆ ਵੀਰੇ। ਇੱਕੋ ਟਾਈਮ ਦਾਣਾ ਪਾਉਣਾ ਉੱਡਣ ਵਾਲੇ ਕਬੂਤਰ ਨੂੰ, ਬਾਕੀ ਜੋੜੇ ਵਾਲੇ ਨੂੰ ਤੁਸੀਂ ਜਦੋਂ ਮਰਜ਼ੀ ਪਾਓ, ਉੱਡਣ ਵਾਲੇ ਕਬੂਤਰਾਂ ਨੂੰ ਇੱਕੋ ਹੀ ਟਾਈਮ ਦਾਣਾ ਪਾਉਣਾ ਆ, ਇਹ ਨਹੀਂ ਕਿ ਜਦੋਂ ਜੀਅ ਕੀਤਾ ਉਦੋਂ ਹੀ ਪਾ ਤਾ, ਹੈ ਨਾ, ਇੱਦਾਂ ਨਹੀਂ, ਫਿਰ ਕਬੂਤਰਾਂ 'ਚ ਪ੍ਰੋਬਲਮ ਆ ਜਾਣੀ। ਇਹ ਬਾਰਾਂ ਇੱਕ ਵਜੇ ਦਾ ਟਾਈਮ ਰੱਖ ਲਓ, ਜਿਹੜਾ ਤਾਂ ਚਲੋ ਉੱਡ ਗਿਆ ਆ ਉਹਨੂੰ ਤਾਂ ਉਸ ਹਿਸਾਬ ਨਾਲ ਭਾਵੇਂ ਦੋ ਵਜੇ ਬੈਠੇ ਇੱਕ ਵਜੇ ਉਸ ਹਿਸਾਬ ਨਾਲ ਦਾਣਾ ਪੈਣਾ ਨਾ ਹੌਲੀ ਹੌਲੀ ਕਰਕੇ। ਉੱਦਾਂ ਰੈਗੂਲਰ ਜਿਹੜੇ ਅੱਜ ਆਪਣੇ ਬੰਦੀ ਦੇ ਕਬੂਤਰ ਆ ਜਿੱਦਾਂ ਨਹੀਂ ਉਡਾਏ ਆਪਾਂ, ਉਹਨਾਂ ਦੀ ਰੂਟੀਨ ਤੁਸੀਂ ਬੰਨਣੀ ਆ ਵੀ ਬਾਰਾਂ ਜਾਂ ਇੱਕ ਵਜੇ ਜਾਂ ਹੈ ਨਾ ਬਾਰਾਂ ਇੱਕ ਵਜੇ ਦਾਣਾ ਪਾ ਦੇਣਾ ਕਿ ਜਿਹੜਾ ਸਵੇਰ ਨੂੰ ਉਡਾਉਣ ਤੱਕ ਤੁਹਾਡਾ ਕਬੂਤਰ ਖਾਲੀ ਰਵੇ ਅਤੇ ਐਨ ਸਹੀ ਤਰੀਕੇ ਨਾਲ ਖਾਲੀ ਹੋ ਜਾਵੇ ਕਬੂਤਰ। ਜਿੱਦਾਂ ਹੁਣ ਆਹ ਕਬੂਤਰ ਆਪਣੇ ਕੱਲ੍ਹ ਨੂੰ ਆਪਾਂ ਕੱਢਣੇ ਆ ਇਹ ਕਬੂਤਰ, ਇਹਨਾਂ ਨੂੰ ਅੱਜ ਆਪਾਂ ਦਾਣਾ ਪਾ ਤਾ, ਇਹਨਾਂ ਨੇ ਦਾਣਾ ਦੂਣਾ ਖਾ ਲਿਆ। ਕੱਲ੍ਹ ਨੂੰ ਨਾਲੇ ਤਾਂ ਖੁੱਡੇ ਖੱਡੇ ਸਾਫ਼ ਕਰਕੇ ਅਤੇ ਕੱਲ੍ਹ ਨੂੰ ਇਹਨਾਂ ਨੂੰ ਉਡਾਵਾਂਗੇ ਕਬੂਤਰਾਂ ਨੂੰ, ਵਿੱਚੋਂ ਪੰਜ ਸੱਤ ਕਬੂਤਰ ਕੱਢਾਂਗੇ ਕਿਉਂਕਿ ਹਜੇ ਬਹਿਰੀ ਜ਼ਿਆਦਾ ਪੈਂਦੀ ਆ। ਅਤੇ ਜਿੰਨੀ ਚੱਕਰ ਕਈ ਬਾਈਆਂ ਦਾ ਸੱਚ ਇਹ ਵੀ ਕਮੈਂਟ ਸੀ ਕਿ ਬਹਿਰੀ ਕਦੋਂ ਪੈਣੀ ਹਟਣੀ ਆ। ਬਹਿਰੀ ਵੀਰੇ ਜਦੋਂ ਕਣਕ ਜਾਂ ਸਰ੍ਹੋਂ ਵੱਢੀਆਂ ਗਈਆਂ ਹੁਣ, ਅਤੇ ਹਜੇ ਪਹਿਲੀ ਤਰੀਕ ਤੱਕ ਤਾਂ ਨਹੀਂ ਹਟਦੀ, ਦੋ ਚਾਰ ਤਰੀਕ ਤੱਕ, ਤਿੰਨ ਤਰੀਕ ਤੱਕ, ਚਾਰ ਤਰੀਕ ਤੱਕ। ਉਦੋਂ ਬਾਅਦ ਜਿੱਦਾਂ ਜਿੱਦਾਂ ਸਰ੍ਹੋਂ ਵੱਢੀ ਜਾਣੀ, ਹੌਲੀ ਹੌਲੀ ਕਣਕਾਂ ਵੱਢ ਹੋ ਜਾਣੀਆਂ ਲਾਲ ਹੋ ਕੇ, ਜਾਂ ਇਹਨਾਂ ਨੂੰ ਫਿਰ ਸ਼ਿਕਾਰ ਮਿਲਣ ਲੱਗ ਪੈਂਦਾ, ਚੂਹੇ ਚਾਹੇ ਖਾਣ ਲੱਗ ਪੈਂਦੀਆਂ, ਉਸ ਤੋਂ ਬਾਅਦ ਇਹ ਕਬੂਤਰ ਨੂੰ ਨਹੀਂ ਪੈਂਦੀਆਂ। ਇਹਨਾਂ ਨੇ ਬਸ ਚਿੜੀਆਂ ਚੁੜੀਆਂ ਚੱਕਣੀਆਂ ਜਾਂ ਫਿਰ ਮਿ- ਡੱਡੂ ਡੁੱਡੂ ਚੱਕੀ ਜਾਣੇ ਆ, ਹੈ ਨਾ, ਇਹਨਾਂ ਦਾ ਭੋਜਨ ਇਹਨਾਂ ਨੂੰ ਮਿਲਣ ਲੱਗ ਪੈਂਦਾ।
ਤੇ ਓਨਾ ਚੱਕਰ ਕਬੂਤਰ ਆਪਣੇ ਸੇਫਟੀ ਨਾਲ ਕੱਢੋ, ਆਸਤਬਾਜ਼ੀਆਂ ਲਿਆਓ ਜਾਂ ਇੱਕ ਇੱਕ ਦੋ ਦੋ ਕੱਢ ਲਓ, ਹਨਾ, ਕਿਉਂਕਿ ਬਾਜ਼ੀਆਂ ਵੀ ਸਿਰ ਤੇ ਆ ਤੇ ਕੱਢਣੇ ਵੀ ਪੈਣੇ ਆ। ਤੋ ਉਹ ਤੁਸੀਂ ਇੱਦਾਂ ਛੱਡ ਸਕਦੇ ਆ, ਠੀਕ ਆ। ਤੇ ਆਹੀ ਅੱਜ ਦੀ ਅੱਜ ਦਾ ਇਹੀ ਆ। ਅਗਾਂਹ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਹੋਰ ਆਪਾਂ ਕਿਸ ਚੀਜ਼ 'ਤੇ ਹੈ ਨਾ ਤੁਹਾਨੂੰ ਦੱਸੀਏ ਵੀ ਕੀ ਪ੍ਰੋਬਲਮ ਆਉਂਦੀ ਆ ਜਾਂ ਕਿੱਦਾਂ ਦਾਣੇ ਜਾਂ ਕੁਛ ਵੀ, ਹਰ ਇੱਕ ਪ੍ਰੋਬਲਮ ਆਪਾਂ ਕੱਲ੍ਹ ਤੋਂ ਰੂਟੀਨ ਵਾਈਜ਼ ਪੂਰਾ ਵਲੋਗ ਪਾਇਆ ਕਰਾਂਗੇ ਵੀ ਕੀ ਚਾਹੀਦਾ, ਕਿੱਦਾਂ ਕਰਨਾ ਚਾਹੀਦਾ ਕੀ। ਤੁਸੀਂ ਬਸ ਕਮੈਂਟ ਕਰਕੇ ਦੱਸਣਾ ਕਿ ਆਪਾਂ ਨੂੰ ਇਸ ਪ੍ਰੋਬਲਮ ਆਉਣ ਡਈ ਇਹਦਾ ਹੱਲ ਦੱਸ ਦਿਓ, ਅਤੇ ਆਪਾਂ ਉਹ ਵੀਡੀਓ ਪਾ ਕੇ ਹੱਲ ਦੱਸ ਦਿਆ ਕਰਾਂਗੇ। ਆਹ ਦੇਖੋ, ਆਹ ਲੰਡਰ ਕੁੜੀ ਆ ਇਹਦੇ ਕਬੂਤਰ ਹੀ ਆ, ਨਿਸਰੇ ਆ ਹੁਣ। ਇਹਨਾਂ ਨੂੰ ਡੰਡਾ ਫਿਰੂਗਾ, ਖੁਰਾਕ ਖਰੂਕ ਖਾ ਕੇ ਹੁਣ ਐਨ ਆਪਦੀ ਮਸਤੀ ਦਿਖਾਉਂਦੇ ਆ। ਡੰਡਾ ਡੁੰਡਾ ਫਿਰਾਂਗੇ, ਸੈੱਟ ਹੋ ਜਾਣੇ ਆ। ਅਤੇ ਹੌਲੀ ਹੌਲੀ ਕੂਲਰ ਲਿਆਉਣਾ ਇੱਕ ਬਾਬੇ ਆਪਾਂ, ਉਹ ਪਿੱਛੇ ਕੂਲਰ ਲਾਵਾਂਗੇ, ਉੱਥੇ ਦਵਾਈਆਂ ਦਵਾਈਆਂ ਚੱਕ ਦੇਣੀਆਂ। ਇਹ ਸਿਆਲਾਂ ਵਾਲੀਆਂ ਹੀ ਆ, ਇਹ ਹੁਣ ਆਪਣੇ ਕੰਮ ਦੀਆਂ ਹੈ ਨਹੀਂ। ਇਹਨਾਂ 'ਚੋਂ ਸਿੱਟ ਸੁੱਟ ਦੇਣੀਆਂ ਸਾਰੀਆਂ ਚੱਕ ਕੇ। ਆ ਪਾਊਡਰ ਆਪਣੇ ਕੰਮ ਦਾ ਜਾਂ ਪਾਵਰ ਜੈਲ ਜਾਂ ਇੱਦਾਂ ਦੀਆਂ ਇੱਕ ਦੋ ਦਵਾਈਆਂ ਹਨਾ, ਬਾਕੀ ਤਾਂ ਸਭ ਬਸ ਖਤਮ ਇਹਨਾਂ ਦਾ, ਹੁਣ ਗਾਂਹ ਨਹੀਂ ਦੇਣੀਆਂ ਇਹ ਵੀ ਇੱਕ ਤਾਂ ਐਕਸਪਾਇਰੀ ਹੋ ਗਈਆਂ। ਇੱਕ ਬਾਬੇ ਆਪਾਂ ਮੰਗਾਇਆ ਸੀ ਬਲੈਕ ਰੰਗ, ਇਹ ਕੁੜੀ ਹੋਵੇ ਦਾ ਨੀਲਾ ਨਿਕਲਿਆ। ਕਾਲਾ ਤਾਂ ਹੈ ਹੀ ਨਹੀਂ, ਲਾਉਣ ਤੋਂ ਬਾਅਦ ਨੀਲਾ ਹੋ ਜਾਂਦਾ ਥੋੜ੍ਹੇ ਕੁ ਦਿਨਾਂ ਬਾਅਦ। ਲਾਇਆ ਵੀ ਸੀ, ਚਲੋ ਇਹ ਮਿੱਟੀ ਹੋ ਗਿਆ। ਇਹ ਘਰੇ ਕਬੂਤਰਾਂ ਕਬੂਤਰਾਂ ਉਹ ਤੇਰੀ ਨੂੰ। ਆਹ ਹੁੰਦਾ ਮਾੜੇ ਕੰਮ ਦਾ ਨਤੀਜਾ, ਜਿਹੜਾ ਮਾੜਾ ਰੰਗ ਹੁੰਦਾ। ਇੱਥੇ ਵੀ ਨਹੀਂ ਲਾ ਸਕਦੇ, ਇਹਨੇ ਖੁੱਡੇ ਲਪੇਟ ਦੇਣੇ ਇਹਨੇ। ਇਹ ਛੱਤ 'ਤੇ ਲਾ ਦਿੰਦੇ। ਤੇ ਛੱਤ 'ਤੇ ਵੀ ਆਪਾਂ ਨਾ ਐਂਗਲ ਲਾ ਕੇ ਇੱਕ ਇੰਚ ਦਾ ਗੈਪ ਦੇਣਾ ਇਹਦੇ ਵਿੱਚ। ਇੱਕ ਇੰਚ ਦਾ ਗੈਪ ਕਰਕੇ ਉਹਦੇ ਉੱਤੇ ਆਪਾਂ ਜਾਂ ਤਾਂ ਪੀਓਪੀ ਦੇ ਸ਼ੀਟਾਂ ਜਾਂ ਕੁਛ ਵੀ ਜਾਂ ਫਾਈਬਰ ਵਗੈਰਾ ਜਾਂ ਕੋਈ ਮੋਟੀ ਜਿਹੜੀ ਹੁੰਦੀ ਨਾ, ਫਾਈਬਰ ਨਹੀਂ ਸੋਰੀ, ਗੱਦੇ ਜਿਹੇ ਹੁੰਦੇ ਆ, ਉਹ ਲਾਵਾਂਗੇ ਕਿ ਜਿਹਦੇ ਨਾਲ ਥੱਲੇ ਸੇਕ ਨਾ ਆਵੇ, ਠੰਡੇ ਰਹਿਣ। ਜਾਂ ਲੱਕੜੀ ਲਾ ਦਾਂ, ਕੁਛ ਵੀ ਕਰਾਂਗੇ ਵੀ ਜਿਹੜਾ ਛੱਤ ਦਾ ਸੇਕ ਆ ਉਹ ਥੱਲੇ ਨਾ ਆਵੇ ਖੁੱਡਿਆਂ ਦੇ ਵਿੱਚ। ਸਾਰੇ ਖੁੱਡਿਆਂ 'ਚ ਆਪਾਂ ਇੱਦਾਂ ਆਉਣ ਵਾਲੇ ਟਾਈਮਾਂ 'ਚ ਤੁਹਾਨੂੰ ਦੱਸਾਂਗੇ ਕਿੱਦਾਂ ਕਰਨਾ, ਕਿੱਦਾਂ ਨਹੀਂ। ਤੁਸੀਂ ਵੀ ਕਰ ਸਕਦੇ ਆ, ਕਿਉਂਕਿ ਆਹ ਲੈਂਟਰ ਭਾਵੇਂ ਇਹਨਾਂ ਦੇ ਉੱਪਰ ਵੀ ਖੁੱਡੇ ਆ, ਇੱਥੋਂ ਕੁ ਤਾਂ ਨਹੀਂ ਤਪਦੇ, ਇਹ ਤਾਂ ਠੰਡੇ ਬਿਲਕੁਲ ਠੰਡੇ ਪਏ ਆ, ਪਰ ਜਿਹੜੀ ਜਿੱਥੇ ਖੁੱਡੇ ਉੱਪਰ ਹੈ ਨਹੀਂ ਗੇ ਉਹ ਤਪਦੇ ਆ। ਉਹਨਾਂ ਦਾ ਹੱਲ ਆਪਾਂ ਕਰਾਂਗੇ, ਕਿਉਂਕਿ ਕਰਨਾ ਹੀ ਪੈਣਾ, ਨਹੀਂ ਤਾਂ ਪ੍ਰੋਬਲਮ ਬਿਮਾਰੀ ਬਮੂਰੀ ਵਾਲੀ ਆ ਜਾਂਦੀ ਹੈ ਨਾ। ਤੇ ਦਾਣੇ ਦੂਣੇ ਪਾ ਤੇ ਬਾਬੇ ਵਿਹਲੇ ਆ ਹੁਣ, ਤੇ ਅੱਜ ਕੋਈ ਟੌਪਿਕ ਵੀ ਹੈ ਨਹੀਂ ਕਿ ਜਿੱਤੇ ਆਪਾਂ ਵੀਡੀਓ ਬਣਾਈਏ। ਬਸ ਆਹ ਤੁਹਾਨੂੰ ਗੱਲਾਂ ਚਾ ਦੱਸਤੀਆਂ, ਜੇ ਵਧੀਆ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਆਪਾਂ ਕਿਸ ਨੁਕਤੇ ਤੇ ਹਨਾ ਪਾ ਸਕੀਏ। ਤੇ ਓਕੇ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਓਕੇ ਬਾਬਿਓ, ਆਪਣਾ ਆਪਣਾ ਧਿਆਨ ਰੱਖਿਓ।